ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਕੁੱਕ ਵਿਦ ਪੰਜਾਬੀ ਕੁੜੀ ਚੈਨਲ ਤੇ। ਅੱਜ ਰਸੋਈ 'ਚ ਬਣਿਆ ਹੈ ਬੇਸਨ ਦਾ ਚੀਲਾ ਬਹੁਤ ਸਾਰੀਆਂ ਸਬਜ਼ੀਆਂ ਦੇ ਨਾਲ। ਚਲੋ ਫਿਰ ਬਣਾਈਏ ਆਪਾਂ। ਇਸ ਦੇ ਲਈ ਮੈਂ ਲਈ ਹੈ ਇੱਕ ਕੌਲੀ ਬੇਸਨ, ਥੋੜ੍ਹੀਆਂ ਜਿਹੀਆਂ ਸਬਜ਼ੀਆਂ, ਗਾਜਰ, ਪੱਤਾ ਗੋਭੀ, ਕੈਪਸਿਕਮ, ਬੀਟਰੂਟ, ਅਨੀਅਨ, ਟਮਾਟੋ ਤੇ ਥੋੜ੍ਹੀ ਜਿਹੀ ਹਰੀ ਮਿਰਚ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਚੌਪਰ ਦੇ ਵਿੱਚ ਪਾ ਕੇ ਬਿਲਕੁਲ ਬਰੀਕ ਹੀ ਕਰ ਲਵਾਂਗੇ, ਕਿਉਂਕਿ ਸਬਜ਼ੀਆਂ ਬਿਲਕੁਲ ਬਰੀਕ ਹੋਣਗੀਆਂ ਤਾਂ ਆਪਣੇ ਚੀਲੇ ਬਿਲਕੁਲ ਨਹੀਂ ਟੁੱਟਣਗੇ। ਇਹ ਵਾਲੇ ਚੀਲੇ ਮੈਂ ਜੋ ਨੇ ਤਵੇ ਉੱਪਰ ਹੀ ਬਣਾਏ ਨੇ, ਆਇਰਨ ਦੇ ਤਵੇ ਉੱਪਰ ਬਿਲਕੁਲ ਵੀ ਟੁੱਟਦੇ ਨਹੀਂ ਹਨ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦੇ ਹਨ। ਇਹਨਾਂ ਸਬਜ਼ੀਆਂ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ ਤੇ ਹੁਣ ਆਪਾਂ ਲੈ ਲਵਾਂਗੇ ਬੇਸਨ ਨੂੰ ਛਾਣ ਕੇ ਇੱਕ ਬਾਉਲ ਦੇ ਵਿੱਚ। ਇਸ ਬੇਸਨ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਹੈ, ਕੋਈ ਵੀ ਗੰਢੀ ਹੋਈ ਇਸ ਵਿੱਚ ਨਹੀਂ ਆਉਣੀ ਚਾਹੀਦੀ। ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਜਿਵੇਂ ਲਾਲ ਮਿਰਚ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਸ ਵਿੱਚ ਨਮਕ। ਤੇ ਸਾਰੀਆਂ ਸਬਜ਼ੀਆਂ ਨੂੰ ਇਸ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਕਰ ਲਵਾਂਗੇ ਮਿਕਸ। ਤੇ ਇੱਕਦਮ ਐਵੇਂ ਦਾ ਹੀ ਬੈਟਰ ਰੱਖਿਓ ਜਿਵੇਂ ਦਾ ਮੈਂ ਰੱਖ ਰਹੀ ਹਾਂ। ਜੇਕਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਆਵੇ ਬਿਲਕੁਲ ਐਵੇਂ ਦੀ ਹੀ ਆਪਾਂ ਨੂੰ ਬੈਟਰ ਚਾਹੀਦਾ ਹੈ। ਇਸ ਨੂੰ ਢੱਕ ਕੇ 10 ਮਿੰਟ ਲਈ ਰੱਖ ਦੇਵਾਂਗੇ। ਤਵੇ ਉੱਪਰ ਥੋੜ੍ਹਾ ਜਿਹਾ ਆਇਲ ਗਰੀਸ ਕਰਾਂਗੇ ਤੇ ਆਪਣੇ ਚੀਲੇ ਦਾ ਬੈਟਰ ਥੋੜ੍ਹਾ ਜਿਹਾ ਇਸ ਦੇ ਉੱਪਰ ਪਾ ਲਵਾਂਗੇ। ਜਿੰਨੇ ਕੁ ਚੀਲੇ ਤੁਸੀਂ ਵੱਡੇ ਕਰਨੇ ਹਨ, ਬਿਲਕੁਲ ਵੀ ਨਹੀਂ ਟੁੱਟਦੇ। ਬਸ ਆਇਰਨ ਦੇ ਤਵੇ ਉੱਪਰ ਥੋੜ੍ਹਾ ਜਿਹਾ ਗੰਢੇ ਦੇ ਨਾਲ ਗਰੀਸ ਕਰ ਲਵਾਂਗੇ ਤਾਂ ਜੋ ਤਵਾ ਆਪਣਾ ਵੀ ਨੌਨ ਸਟਿਕ ਬਣ ਜਾਊਗਾ। ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਥੋੜ੍ਹਾ ਜਿਹਾ ਸਾਈਜ਼ ਇਸ ਦਾ ਛੋਟਾ ਹੀ ਰੱਖਿਆ ਹੈ, ਕਿਉਂਕਿ ਮੈਨੂੰ ਥੋੜ੍ਹੇ ਜਿਹੇ ਛੋਟੇ ਹੀ ਵਧੀਆ ਲੱਗਦੇ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਅਲਟ ਪਲਟ ਕਰਕੇ ਸੇਕ ਲਵਾਂਗੇ। ਕਿੰਨਾ ਸੋਹਣਾ ਕਲਰ ਆਇਆ ਹੈ, ਤੁਸੀਂ ਦੇਖ ਹੀ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਜਾਂਦੀ ਹੋਵੇ ਤਾਂ ਪਲੀਜ਼ ਲਾਈਕ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਅਗਲੀ ਵਾਰੀ ਕਿਹੜਾ ਚੀਲਾ ਬਣਾਈਏ ਆਪਾਂ, ਉਹ ਵੀ ਮੈਂ ਜ਼ਰੂਰ ਟਰਾਈ ਕਰੂੰਗੀ। ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ। ਮੈਂ ਤਾਂ ਚੱਲੀ ਚੀਲੇ ਖਾਣ, ਤੁਸੀਂ ਵੀ ਬਣਾਓ ਤੇ ਖਾਓ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।